ਜੀ, ਆਪਣਾ ਪਹਿਲੇ ਨਾਮ ਜੀ?
ਮੈਂ ਬਲਵਿੰਦਰ ਸਿੰਘ, ਸਰਪੰਚ ਸਦਰਪੁਰ, ਬਲਾਕ ਦਸੂਆ, ਡਿਸਟ੍ਰਿਕਟ ਹੁਸ਼ਿਆਰਪੁਰ।
ਜੀ, ਅੱਜ ਹੜ੍ਹ ਪ੍ਰਭਾਵਿਤ ਡੇਰਾ ਬਾਬਾ ਨਾਨਕ ਨੂੰ ਬੜੀ ਮਾਰ ਪਈ ਹੈਗੀ ਆ। ਤੁਸੀਂ ਇੱਥੇ ਡੇਰਾ ਬਾਬਾ ਨਾਨਕ ਪਹੁੰਚੇ ਹੋ ਤੇ ਕੀ ਕੀ ਲੈ ਕੇ ਇੱਥੇ ਸਮਾਨ ਪਹੁੰਚੇ ਹੋ?
ਅਸੀਂ ਅੱਜ ਤਿੰਨ ਟਰਾਲੇ ਤੂੜੀ ਦੇ ਲੈ ਕੇ ਆਏ ਹਾਂ, ਪੰਜਾਹ ਬੋਰੇ ਚੋਖਰ ਲਿਆਂਦਾ, ਇੱਕ ਟਰਾਲੀ ਮੱਕੀ ਦੀ ਲਿਆਂਦੀ ਹੈ ਤੇ ਸੁੱਕਾ ਰਾਸ਼ਨ ਹੈ, ਬਿਸਕੁਟ, ਦੁੱਧ ਸੁੱਕਾ, ਪਾਣੀ, ਸੁੱਕਾ ਰਾਸ਼ਨ ਵੀ ਅਸੀਂ ਟਰਾਲੀ ਇੱਕ ਭਰ ਕੇ ਲਿਆਏ ਜੀ। ਪੰਜ ਟਰਾਲੀਆਂ ਸਾਡੀਆਂ ਆਈਆਂ ਜੀ ਅੱਜ ਸਦਰਪੁਰ ਤੋਂ।
ਇਹ ਕਿੱਦਾਂ ਤੋਂ ਜਿਹੜੀ ਇਹ ਤੁਹਾਡੀ ਸੇਵਾ ਚੱਲ ਰਹੀ ਹੈ?
ਇਹ ਸੇਵਾ ਸਾਡੀ ਪਹਿਲਾਂ ਤੇ ਅਸੀਂ ਲੋਕਲ ਹੀ ਮਿੱਟੀ ਭੇਜੀ ਹੈ ਆਪਣੇ ਦਸੂਹੇ ਤੋਂ ਪਰਾਂ ਨੂੰ ਪਿੰਡ ਪੈਂਦੇ ਕੰਮ ਵਾਲੀ, ਉੱਥੇ ਪੰਜ ਸੱਤ ਟਰਾਲੇ ਅਸੀਂ ਮਿੱਟੀ ਦੇ ਭੇਜੇ ਆ। ਅੱਜ ਇੱਧਰ ਸੁਣਿਆ ਸੀ ਕਿ ਬਹੁਤ ਨੁਕਸਾਨ ਹੋ ਰਿਹਾ, ਅੱਜ ਅਸੀਂ ਪੰਜ ਟਰਾਲੀਆਂ ਭਰ ਕੇ ਇੱਧਰ ਨੂੰ ਆ ਗਏ ਜੀ।
ਕਿਹੜੇ ਕਿਹੜੇ ਪਿੰਡਾਂ ਵਿੱਚ ਡੇਰਾ ਬਾਬਾ ਨਾਨਕ ਨੂੰ ਹੁਣ ਤੱਕ ਤੁਸੀਂ ਮੱਕੀ?
ਇਹ ਇਲਾਕਾ ਵਾਸੀ ਦੱਸਣਗੇ, ਅਸੀਂ ਸਾਨੂੰ ਇਹਨਾਂ ਦਾ ਪਤਾ ਨਹੀਂ, ਟਰਾਲੀਆਂ ਖਿਲਾਰਤੀਆਂ, ਜਿੱਧਰ ਭੇਜਣਗੇ ਆਪਾਂ ਨੂੰ ਜਿੰਨਾ ਮਰਜ਼ੀ ਪਾਣੀ 'ਚ ਜਾਣਾ ਪਏ, ਕੁਛ ਵੀ ਸਾਡੀਆਂ ਟਰਾਲੀਆਂ ਜਾਣਾ ਅਸੀਂ ਪਹੁੰਚਾਵਾਂਗੇ।
ਜਿਹੜੇ ਹੁਣ ਹੜ੍ਹ ਪੀੜਤ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਤੇ ਲੋੜਵੰਦ ਰਾਸ਼ਨ ਲੈਣ। ਕੁਛ ਕੁ ਮੈਨੂੰ ਪਤਾ ਲੱਗਾ ਮੈਂ ਵੀਡੀਓ ਵਿੱਚ ਜਿਹੜੇ ਬੇਲੋੜੇ ਉਹ, ਇਸ ਕਰਕੇ ਅਸੀਂ ਇੱਧਰ ਦੇ ਇਲਾਕੇ ਦੇ ਪਤਵੰਤੇ ਸੱਜਣਾਂ ਨੂੰ ਸੱਦਿਆ, ਬੁਲਾਇਆ ਕਿ ਉਹਨਾਂ ਨੂੰ ਪਤਾ ਹੈ ਕਿਹਨਾਂ ਨੂੰ ਲੋੜ ਹੈ, ਉਹਨਾਂ ਨੂੰ ਹੀ ਪਹੁੰਚਾਉਣ।
ਸਿੰਘ ਜੀ, ਤੁਸੀਂ ਲੋਕਲ ਜੇ ਡੇਰਾ ਬਾਬਾ ਨਾਨਕ ਦੇ ਜੇ, ਇਹ ਜਿਹੜੇ ਸਮਾਨ ਲੈ ਕੇ ਆਏ ਨੇ, ਕੁਝ ਜਾਣਕਾਰੀ ਜਿਹੜੀ ਉਹਨਾਂ ਬਾਰੇ ਦਿਓ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਫਤ ਆਈ ਤੇ ਆਫਤ ਦੇ ਵਿੱਚ ਇਸ ਤੋਂ ਪਹਿਲਾਂ ਜੋ ਆਪਾਂ ਮਹਿਸੂਸ ਕਰ ਰਹੇ ਸੀ ਕਿ ਲੋਕਾਂ ਦੇ ਵਿੱਚ ਮੋਹ ਟੁੱਟ ਚੁੱਕਾ ਹੈ, ਮੋਹ ਪਿਆਰ ਹੈ ਨਹੀਂਗਾ, ਪਰ ਆਫਤ ਆਈ ਤੇ ਪਤਾ ਨਹੀਂ ਉਹਨਾਂ ਨੂੰ ਅਸੀਂ ਜਾਣਦੇ ਵੀ ਨਹੀਂ ਕਿੱਥੋਂ ਕਿੱਥੋਂ ਜਿਹੜੀ ਹੈ ਸੇਵਾ ਕਰਕੇ ਲੋਕੀ ਚਲ ਗਏ ਨੇ। ਸਾਡੇ ਲੋਕਾਂ ਦੇ ਮੂੰਹ ਦੇ ਵਿੱਚ ਰੋਟੀਆਂ ਤੱਕ ਪਾਉਣ ਤੱਕ ਗਏ ਨੇ। ਜਿੱਥੇ ਵੀ ਪਾਣੀ ਦੀ ਮਾਰ, ਕਿਉਂਕਿ ਰਸਤਿਆਂ ਦਾ ਅਸੀਂ ਸਾਨੂੰ ਲੋਕਲ ਬੰਦਿਆਂ ਨੂੰ ਪਤਾ ਕਿ ਰਸਤਾ ਕਿਹੜਾ ਸਹੀ ਹੈ ਜਿੱਥੇ ਟਰਾਲੀ ਜਾ ਸਕਦੀ ਹੈ, ਪਰ ਵੀਰ ਫੇਰ ਵੀ ਕਹਿੰਦੇ ਨੇ ਕਿ ਆਪਾਂ ਵੱਧ ਤੋਂ ਵੱਧ ਜਿੱਥੋਂ ਤੱਕ ਵੀ ਟਰਾਲੀ ਤੁਹਾਡੀ ਤੁਸੀਂ ਪਹੁੰਚਾ ਸਕਦੇ ਹੋ ਉੱਥੋਂ ਤੱਕ ਖੜਾਂਗੇ। ਅੱਜ ਸਦਰਪੁਰ ਬਲਾਕ ਦਸੂਆ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਵੀਰ ਟਰਾਲੀਆਂ ਲੈ ਕੇ ਆਏ ਨੇ, ਟਰਾਲੀਆਂ ਭਰੀਆਂ ਨੇ ਔਰ ਜਿੰਨਿਆਂ ਵੀ ਵੀਰਾਂ ਨੇ ਉਹਨਾਂ ਦਾ ਸਹਿਯੋਗ ਦਿੱਤਾ, ਮੈਂ ਉਹਨਾਂ ਦੀ ਚੜ੍ਹਦੀ ਕਲਾ ਦੀ ਇਲਾਕੇ ਵੱਲੋਂ ਅਰਦਾਸ ਕਰਦਾ ਤੇ ਇਹ ਵੀ ਬੇਨਤੀ ਕਰਦਾ ਕਿ ਜਿਹੜੀਆਂ ਮਾਤਾਵਾਂ ਭੈਣਾਂ ਸਾਡੀਆਂ ਜਿਹੜੇ ਚੁੱਲ੍ਹੇ ਥਾਂ ਪਕਾ ਕੇ ਰਾਸ਼ਨ ਭੇਜ ਰਹੀਆਂ ਨੇ, ਉਹਨਾਂ ਭੈਣਾਂ ਦੀ ਵੀ ਚੜ੍ਹਦੀ ਕਲਾ ਰਹੇ। ਤੇ ਇੱਦਾਂ ਹੀ ਜਿਹੜੀ ਮੁਸੀਬਤ ਦੀ ਘੜੀ ਦੇ ਵਿੱਚ ਜਿਹੜੇ ਵੀਰ ਭਰਾ ਸਾਡਾ ਸਹਿਯੋਗ ਦੇ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਸਾਡੇ ਸਾਥੀ ਸੋਚ ਰਹੇ ਸੀ ਕਿ ਅਸੀਂ ਸੁਲਤਾਨਪੁਰ ਲੋਧੀ ਆਪਣੀਆਂ ਟਰਾਲੀਆਂ ਭਰ ਕੇ ਸੇਵਾ ਕਰਕੇ ਆਈਏ, ਪਰ ਬਿਲਕੁਲ ਜਿੱਥੇ ਅਸੀਂ ਅੱਜ Border Bhatti News ਦੇਖ ਰਹੇ ਹਾਂ, ਬਿਲਕੁਲ ਖੱਬੇ ਹੱਥ ਅੱਧੇ ਕਿਲੋਮੀਟਰ ਦਾ ਵਾਕਫਾ ਵੀ ਨਹੀਂ, ਇਹ ਵੀ ਵੀਰ ਦੇਖ ਕੇ ਜਾਣ, ਢਾਈ ਕਿਲੋਮੀਟਰ ਸੌਰੀ ਢਾਈ ਕਿੱਲਿਆਂ ਦਾ ਪਾੜ ਪਿਆ ਇੱਕ ਜਗ੍ਹਾ ਤੇ ਹੀ, ਜਿਹਨੇ ਧੱਕ ਕੇ ਰੱਖਤਾ। ਹਾਂਜੀ,
ਲੋਕੀ ਜਿਹੜੇ ਨੇ ਨਜਾਇਜ਼ ਫਾਇਦਾ ਵੀ ਉਠਾ ਰਹੇ ਨੇ ਰਾਸ਼ਨ ਦਾ, ਹੋਰ ਸਮਾਨ ਦਾ।
ਹਾਂਜੀ
ਥੋੜ੍ਹਾ ਜਿਹਾ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਮਾੜੀ ਜਿਹੀ ਅਪੀਲ।
ਚਲੋ ਜੀ, ਅਪੀਲ ਹੈ ਜੀ, ਚਲੋ ਜਿੱਦੋਂ ਕਿਉਂਕਿ ਕਈ ਜਗ੍ਹਾ ਨੇ ਜਿਹੜੀਆਂ ਬਿਲਕੁਲ ਚਾਰੇ ਬੰਨਿਓ ਘਿਰੀਆਂ ਹੋਈਆਂ ਨੇ, ਪਾਣੀ ਜਿੰਨਾ ਨੱਕੋ ਨੱਕ ਭਰਿਆ ਪਿਆ। ਬਾਕੀ ਇਹ ਜਿਹੜਾ ਰਾਸ਼ਨ ਜਦੋਂ ਆਉਂਦਾ ਤੇ ਵੇਖੋ ਕੁਦਰਤੀ ਹੈ, ਅਸੀਂ ਪੰਜਾਬੀ ਹਾਂ, ਸ਼ੁਰੂ ਤੋਂ ਲੰਗਰ ਛਕਿਆ ਤੇ ਛਕਾਇਆ ਤੇ ਉਹ ਫਿਤਰਤ ਹੈ ਉਹਨਾਂ ਦੀ ਕਿ ਲੰਗਰ ਛਕਣਾ, ਪਰ ਫਿਰ ਵੀ ਅਸੀਂ ਅਪੀਲ ਕਰਾਂਗੇ ਕਿ ਸਾਡੇ ਵੀਰ ਟੀ ਪੁਆਇੰਟ ਤੇ ਬੈਠੇ ਨੇ, ਹਰਿੰਦਰ ਸਿੰਘ ਆ, ਉਹਨਾਂ ਦੀ ਪੂਰੀ ਟੀਮ ਹੈ। ਅਸੀਂ ਇਹ ਸੇਵਾ ਲੈ ਰਹੇ ਹਾਂ ਕਿ ਅਸੀਂ ਜਿਹੜੇ ਵੀਰ ਨੇ ਉਹ ਡਾਇਰੈਕਸ਼ਨ ਦੇ ਰਹੇ ਨੇ, ਅਸੀਂ ਜਿਹੜੇ ਵੀ ਦੂਰੋਂ ਆ ਰਹੇ ਨੇ ਅਸੀਂ ਇੱਕੋ ਬੇਨਤੀ ਕਰਾਂਗੇ ਕਿ ਕਰਤਾਰਪੁਰ ਕੋਰੀਡੋਰ ਇੱਕ ਮੇਨ ਪੁਆਇੰਟ ਹੈ, ਉਹ ਟੀ ਪੁਆਇੰਟ ਦੇ ਉੱਤੇ ਟੀਮ ਹੈ, ਉਹਨਾਂ ਨੂੰ ਪਿੰਡਾਂ ਦਾ ਪਤਾ, ਉਹ ਲਿਸਟ ਬਣਾ ਰਹੇ ਨੇ, ਉਹ ਦੇਖ ਲੈਂਦੇ ਨੇ ਕਿ ਆਹ ਇੱਧਰ ਚੱਕਰ ਦੀ ਇੱਧਰ ਜਿਹੜੀ ਹੈ ਰਾਸ਼ਨ ਦੀ ਟਰਾਲੀ ਚੱਲ ਗਈ, ਦੂਜੀ ਟਰਾਲੀ ਉਹ ਦੂਜੇ ਬੰਨੇ ਭੇਜਦੇ ਨੇ, ਤੀਸਰੀ ਤੀਜੇ ਬੰਨੇ ਭੇਜਦੇ ਨੇ। ਤੇ ਅਸੀਂ ਇਹ ਵੀ ਕਰਾਂਗੇ ਬੇਨਤੀ ਕਿ ਹਜੇ ਵੀ ਇਲਾਕੇ ਬੜੇ ਖਾਲੀ ਨੇ ਜਿੱਥੇ ਪਹੁੰਚਣਾ, ਤੇ ਇਸ ਲਈ ਐਨ ਆਰ I ਭਰਾ ਬੈਲਟ, ਕਿਉਂਕਿ ਇਸ ਤੋਂ ਬਾਅਦ ਇੱਕ ਬਿਮਾਰੀ ਦਾ ਦੌਰ ਵੀ ਇਲਾਕੇ ਦੇ ਵਿੱਚ ਚੱਲੇਗਾ, ਜਿੰਨੀ ਭਿਆਨਕ ਜੀਵ ਜੰਤੂ ਇੱਥੇ ਪਹੁੰਚ ਚੁੱਕੇ ਨੇ ਔਰ ਘਰ ਵੀ ਡਿੱਗੇ ਨੇ, ਉਹਨਾਂ ਦੀਆਂ ਇਮਾਰਤਾਂ ਵੀ ਤਿਆਰ ਕਰਨੀਆਂ ਨੇ। ਇੰਨੀਆਂ ਕੁ ਬੇਨਤੀਆਂ ਦੇ ਨਾਲ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।